ਨੌ ਸਾਈਲੋ ਪਲਾਂਟ ਨੇ ਜਿਹੜੇ ਉਹਨਾਂ ਨੂੰ ਸ਼ੁਰੂ ਕਰਨ ਜਾ ਰਹੀ ਆ ਪੰਜਾਬ ਸਰਕਾਰ। ਕੋਈ ਪੱਚੀ ਹਜ਼ਾਰ ਟਨ ਕਪੈਸਿਟੀ ਦਾ, ਕੋਈ ਪੰਜਾਹ ਹਜ਼ਾਰ ਟਨ ਕਪੈਸਿਟੀ ਦਾ, ਸੋ ਕੋਈ ਦੋ ਲੱਖ ਟਨ ਕਪੈਸਿਟੀ ਦਾ, ਐਵੇਂ ਦੇ ਕਪੈਸਿਟੀ ਦੇ ਖਰੀਦ ਕੇਂਦਰ ਬਣਾਏ ਗਏ ਨੇ।
ਜਿਹੜੇ ਸਵਾ ਸਾਲ ਕਿਸਾਨ ਦਿੱਲੀ ਬੈਠੇ ਨੇ, ਉਦੋਂ ਵੀ ਇਹ ਤਿੰਨ ਕਾਨੂੰਨਾਂ ਦਾ ਹਿੱਸਾ ਨੇ ਜਿਹੜਾ ਅੱਜ ਸਰਕਾਰ ਨੇ ਦੁਬਾਰਾ ਉਸੇ ਨੂੰ ਕਾਨੂੰਨ ਨੂੰ ਲਾਗੂ ਕਰਨ ਜਾ ਰਹੀ ਆ। ਬੀਜੇਪੀ ਦੀ ਸਰਕਾਰ ਨੇ ਆਪ ਤਾਂ ਇੱਕ ਕਦਮ ਪਿੱਛੇ ਹਟੀ ਤੀ, ਭਗਵੰਤ ਮਾਨ ਸਰਕਾਰ ਰਾਹੀਂ ਜਾਂ ਆਪ ਸਰਕਾਰ ਰਾਹੀਂ ਦੋ ਕਦਮ ਅੱਗੇ ਹੋ ਕੇ ਚੱਲੀ ਆ। ਚਾਹੇ ਉਹ ਸੈਂਟਰ ਦੀ ਸਰਕਾਰ ਆ, ਚਾਹੇ ਪੰਜਾਬ ਦੀ ਆ, ਕਿਸਾਨਾਂ ਵਾਸਤੇ ਕੋਈ ਭਲਾ ਨਹੀਂ ਕਰਦੀ। ਇਹਨਾਂ ਨੇ ਕਿਸਾਨੀ ਨੂੰ ਮਾਰਨਾ।
ਵਿੱਚ ਇਹ ਵੀ ਕਹਿੰਦੇ ਨੇ ਵੀ ਫਾਇਦਾ ਜੀ, ਨਵੀਂ ਟੈਕਨੋਲੋਜੀ ਦਾ ਕੰਮ ਹੋ ਰਿਹਾ।
ਨਹੀਂ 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 ਨਹੀਂ, ਕੋਈ ਫਾਇਦਾ ਨਹੀਂ ਭਰਾ ਜੀ। ਜਿਹੜੀ ਮੰਡੀ 'ਚ ਅੱਜ ਫਸਲ ਘਟ ਜੂਗੀ, ਸਰਕਾਰ ਨੂੰ ਬਹਾਨਾ ਮਿਲ ਜੂਗਾ ਵੀ ਉੱਥੇ ਤਾਂ ਜੀ ਫਸਲ ਹੀ ਨਹੀਂ ਆਉਂਦੀ। ਅੱਜ ਦਾ ਕਿਸਾਨ, ਮੈਂ ਤੁਹਾਨੂੰ ਕਿਹਾ ਵੀ ਮੰਡੀ 'ਚ ਸੁਕਾ ਲੈਂਦਾ ਜੇ ਨਰਮ ਗਰਮ ਵੱਢੀ ਗਈ। ਕੱਲ੍ਹ ਨੂੰ ਜੇ ਮੰਡੀਆਂ ਮਰਜ ਹੋ ਗਈਆਂ, ਮੰਡੀਆਂ ਬੰਦ ਹੋ ਗਈਆਂ, ਉਹ ਮੰਡੀ ਵਾਲੀ ਜਗ੍ਹਾ ਤੇ ਸਰਕਾਰ ਨੇ ਕੋਈ ਹੋਰ ਪ੍ਰੋਜੈਕਟ ਲਾਤਾ ਜਾਂ ਕੋਈ ਗਰਾਊਂਡ ਬਣਾਤੇ ਜਾਂ ਕੋਈ ਪੈਲਸ ਬਣਾਤੇ, ਤਾਂ ਸਰਕਾਰ ਜਿਹੜੀ ਫਸਲ ਹੈ ਕਿਸਾਨ ਆਪਦੇ ਕੋਠੇ ਤੇ ਸੁਕਾਇਆ ਕਰੂਗਾ। ਅੱਜ ਜਿਵੇਂ ਮੰਡੀ ਮਾਰਕੀਟ ਕਮੇਟੀਆਂ ਨੇ, ਕਿਸੇ ਕਿਸਾਨ ਦੇ ਖੇਤ 'ਚ ਸੱਪ ਲੜ ਜੇ, ਕਿਸੇ ਕਿਸਾਨ ਦੀ ਟੋਕਾ ਕਰਦੇ ਦੀ ਬਾਂਹ ਵੱਢੀ ਜਾਵੇ, ਉਹ ਉਹਨੂੰ ਸਰਕਾਰ ਮੁਆਵਜ਼ਾ ਦਿੰਦੀਆਂ ਨੇ ਮਾਰਕੀਟ ਕਮੇਟੀਆਂ, ਕਿਉਂਕਿ ਉਹ ਸਾਡੀ ਫਸਲ ਦਾ ਥੋੜ੍ਹਾ ਥੋੜ੍ਹਾ ਪੈਸਾ ਇਕੱਠਾ ਕਰਿਆ ਹੋਇਆ ਹੁੰਦਾ, ਕਿਸਾਨਾਂ ਨੂੰ ਮਜ਼ਦੂਰਾਂ ਨੂੰ ਉਹ ਦਿੰਦੀਆਂ ਨੇ। ਜਦੋਂ ਸੈਲੋਆਂ 'ਚ ਫਸਲ ਜਾਣ ਲੱਗੀ ਭਰਾਵਾ, ਸਾਡਾ ਸਿਸਟਮ ਕਿੱਥੋਂ ਚੱਲੂਗਾ? ਅਸੀਂ ਕਣਕ ਜਿਹੜੀ ਆਪਦੀ ਫਸਲ ਹੈ ਕਿਸਾਨਾਂ ਨੇ ਸਿੱਧੀ ਸਰਕਾਰ ਨੂੰ ਵੇਚਣੀ ਆ। ਪਹਿਲਾਂ ਵੀ ਸਰਕਾਰ ਕਣਕ ਖਰੀਦਦੀ ਆ, ਹੁਣ ਸਰਕਾਰ ਨੂੰ ਕੀ ਹੋ ਗਿਆ? ਹੁਣ ਕੀ ਹੋ ਗਿਆ ਸਰਕਾਰ ਨੂੰ? ਕਿਉਂਕਿ ਮੋਦੀ ਆ ਜਿਹੜਾ, ਉਹਨੂੰ ਥੁੱਕ ਕੇ ਚੱਟਣਾ ਪਿਆ, ਉਹਦੇ ਦਿਲ 'ਚ ਹਲੇ ਕਿਸਾਨਾਂ ਪ੍ਰਤੀ ਜ਼ਹਿਰ ਆ। ਜਿਹੜੇ ਧਨਾਢ ਲੋਕ ਨੇ, ਜਿਨ੍ਹਾਂ ਦਾ ਅਸੀਂ ਵਿਰੋਧ ਕਰਦੇ ਤੇ ਅੰਬਾਨੀਆਂ ਅਡਾਨੀਆਂ ਦਾ, ਸਰਕਾਰ ਉਹਨਾਂ ਦੀ ਚਾਪਲੂਸੀ ਕਰਦੀ ਆ, ਸਰਕਾਰ ਉਹਨਾਂ ਦੇ ਆਖੇ ਲੱਗ ਕੇ ਕਿਸਾਨ ਦਾ ਗਲਾ ਘੁੱਟ ਰਹੀ ਆ।
Central Punjab TV ਤੇ ਤੁਹਾਡਾ ਸਵਾਗਤ ਹੈ, ਮੈਂ ਅਮਨਦੀਪ ਸਿੰਘ ਮਾਝਾ। ਪੰਜਾਬ ਦੇ ਵਿੱਚ ਕਣਕ ਦਾ ਸੀਜ਼ਨ, ਜਾਣੀ ਕਿ ਕਣਕ ਦੀ ਕਟਾਈ ਹੋਣੀ ਆ, ਹਾੜੀ ਦਾ ਸੀਜ਼ਨ ਆ ਰਿਹਾ। ਉਸ ਤੋਂ ਪਹਿਲਾਂ ਲਗਾਤਾਰ ਸਰਕਾਰਾਂ ਵੀ ਤਿਆਰੀਆਂ ਕਰਦੀਆਂ ਹੁੰਦੀਆਂ ਨੇ ਕਿ ਕਿਸਾਨਾਂ ਦੀ ਫਸਲ ਨੂੰ ਵੇਚਣ ਲਈ, ਖਰੀਦਣ ਲਈ, ਕਿਸਾਨ ਵੇਚਣਗੇ, ਸਰਕਾਰ ਨੇ ਫਸਲ ਖਰੀਦਣੀ ਆ, ਉਹਦੇ ਪੂਰੇ ਪ੍ਰਬੰਧ ਮੁਕੰਮਲ ਕਰਦੇ ਨੇ, ਮੰਡੀਆਂ ਸਾਫ਼ ਹੁੰਦੀਆਂ ਨੇ, ਸਭ ਕੁਝ ਹੁੰਦਾ। ਪਰ ਸੋਸ਼ਲ ਮੀਡੀਆ ਤੇ ਲਗਾਤਾਰ ਤੁਸੀਂ ਦੇਖ ਰਹੇ ਹੋ ਕਿ ਇੱਕ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਿਹਾ, ਭਾਰਤੀ ਕਿਸਾਨ ਜਥੇਬੰਦੀਆਂ, ਉਗਰਾਹਾਂ ਗਰੁੱਪ, ਰਾਜੇਵਾਲ ਗਰੁੱਪ, ਡਕੌਂਦਾ ਗਰੁੱਪ, ਸਾਰੀਆਂ ਜਥੇਬੰਦੀਆਂ ਇੱਕ ਵਾਇਰਲ ਕਰ ਰਹੀਆਂ ਨੇ ਕਿ ਨੌ ਸਾਈਲੋ ਪਲਾਂਟ ਨੇ ਜਿਹੜੇ ਉਹਨਾਂ ਨੂੰ ਸ਼ੁਰੂ ਕਰਨ ਜਾ ਰਹੀ ਆ ਪੰਜਾਬ ਸਰਕਾਰ। ਮਾਰਕੀਟ ਕਮੇਟੀਆਂ ਦੇ ਅੰਡਰ ਖਰੀਦ ਕੇਂਦਰ ਬਣਾਏ ਨੇ। ਜਿਵੇਂ ਪਹਿਲਾਂ ਮਾਰਕੀਟ ਕਮੇਟੀਆਂ ਦੇ ਅੰਡਰ ਖਰੀਦ ਕੇਂਦਰ ਹੁੰਦੇ ਨੇ, ਇੱਕ ਮਾਰਕੀਟ ਕਮੇਟੀ ਦੇ ਅੰਡਰ ਜਿਹੜੇ ਪਿੰਡ ਹੁੰਦੇ ਨੇ ਉੱਥੇ ਖਰੀਦ ਕੇਂਦਰ ਬਣਦੇ ਨੇ, ਜਾਣੀ ਕਿ ਇੱਕ ਮਾਰਕੀਟ ਕਮੇਟੀ ਦੇ ਅੰਡਰ ਕਈ ਮੰਡੀਆਂ ਹੁੰਦੀਆਂ ਨੇ, ਕਿਤੇ ਦਸ ਮੰਡੀਆਂ, ਕਿਤੇ ਪੰਦਰਾਂ, ਕਿਤੇ ਵੀਹ ਮੰਡੀਆਂ। ਅਤੇ ਹੁਣ ਜਿਹੜੇ ਇਹ ਸਾਈਲੋ ਪਲਾਂਟ ਨੇ, ਉਹ ਪੰਜਾਬ ਮੰਡੀ ਬੋਰਡ ਨੇ ਇੱਕ ਨੋਟਿਸ ਵੀ ਕੱਢਿਆ, ਇੱਕ ਐਲਾਨ ਵੀ ਕੀਤਾ ਕਿ ਸਾਈਲੋ ਪਲਾਂਟ ਨੇ ਜਿਹੜੇ ਉਹ ਮਾਰਕੀਟ ਕਮੇਟੀਆਂ ਦੇ ਅੰਡਰ ਆਉਣਗੇ। ਪਹਿਲਾਂ ਤੁਹਾਨੂੰ ਜਾਣਕਾਰੀ ਦਿੰਦੇ ਆ ਵੀ ਕਿਹੜੇ ਸਾਈਲੋ ਪਲਾਂਟ ਨੇ। ਉਹ ਸਾਈਲੋ ਪਲਾਂਟ ਨੌ ਨੇ, ਨੌ ਜ਼ਿਲ੍ਹਿਆਂ ਦੇ ਵਿੱਚ ਨੇ। ਸਭ ਤੋਂ ਪਹਿਲਾਂ ਫਰੀਦਕੋਟ, ਫਰੀਦਕੋਟ ਦੇ ਮਾਰਕੀਟ ਕਮੇਟੀ ਦਾ ਨਾਮ ਆ ਕੋਟਕਪੂਰਾ। ਕੋਟਕਪੂਰਾ 'ਚ ਅਦਾਨੀ ਸਾਈਲੋ ਜੋ ਪੱਚੀ ਹਜ਼ਾਰ ਟਨ ਕਪੈਸਿਟੀ ਦਾ। ਦੂਜਾ ਲੁਧਿਆਣਾ ਸਾਹਨੇਵਾਲ ਮਾਰਕੀਟ ਕਮੇਟੀ, ਮਲੇਰਕੋਟਲਾ 'ਚ ਮਲੇਰਕੋਟਲਾ ਅਹਿਮਦਗੜ੍ਹ ਜਿਹੜੀ ਮਾਰਕੀਟ ਕਮੇਟੀ ਆ ਉਹ ਸਾਈਲੋ, ਸੰਗਰੂਰ ਦੇ ਸੁਨਾਮ 'ਚ ਆ ਸਾਈਲੋ ਤੇ ਗੁਰਦਾਸਪੁਰ ਧਾਰੀਵਾਲ ਦੇ ਵਿੱਚ ਆ, ਮੋਗਾ ਦੇ ਵਿੱਚ ਮੋਗਾ ਮਾਰਕੀਟ ਕਮੇਟੀ ਆ ਜਿਹੜੀ ਉਸ ਦੇ, ਬਰਨਾਲਾ ਦੇ ਵਿੱਚ ਬਰਨਾਲਾ ਮਾਰਕੀਟ ਕਮੇਟੀ ਆ, ਉਸ ਲਈ ਸਾਈਲੋ ਦਾ ਪ੍ਰਬੰਧ ਕੀਤਾ ਗਿਆ। ਅੰਮ੍ਰਿਤਸਰ ਦੇ ਵਿੱਚ ਮਜੀਠਾ, ਪਟਿਆਲਾ ਦੇ ਵਿੱਚ ਨਾਭਾ ਮਾਰਕੀਟ ਕਮੇਟੀ ਦੇ ਅੰਡਰ ਸਾਈਲੋ ਨੂੰ ਜੋੜਿਆ ਗਿਆ, ਖਰੀਦ ਕੇਂਦਰ ਬਣਾਇਆ ਗਿਆ, ਜਾਣੀ ਕਿ ਕੋਈ ਪੱਚੀ ਹਜ਼ਾਰ ਟਨ ਕਪੈਸਿਟੀ ਦਾ, ਕੋਈ ਪੰਜਾਹ ਹਜ਼ਾਰ ਟਨ ਕਪੈਸਿਟੀ ਦਾ, ਸੋ ਕੋਈ ਦੋ ਲੱਖ ਟਨ ਕਪੈਸਿਟੀ ਦਾ, ਐਵੇਂ ਦੇ ਕਪੈਸਿਟੀ ਦੇ ਖਰੀਦ ਕੇਂਦਰ ਬਣਾਏ ਗਏ ਨੇ। ਅਤੇ ਉਸ ਤੋਂ ਬਾਅਦ ਜਿਹੜੇ ਕਿਸਾਨ ਨੇ ਉਹ ਭੜਕੇ ਨੇ ਕਿ ਜਿਹੜੇ ਖੇਤੀ ਕਾਨੂੰਨ ਅਸੀਂ ਰੱਦ ਕਰਵਾਏ ਨੇ, ਉਹੀ ਮਾਮਲਾ ਸਾਹਮਣੇ ਆ ਰਿਹਾ। ਅਸੀਂ ਤਾਂ ਖੇਤੀ ਕਾਨੂੰਨ ਰੱਦ ਕਰਵਾਏ ਤੇ ਕਿ ਅਸੀਂ ਪਿੰਡਾਂ ਦੀਆਂ ਮੰਡੀਆਂ, ਪਿੰਡਾਂ ਦੇ ਖਰੀਦ ਕੇਂਦਰਾਂ ਦੇ ਵਿੱਚ ਹੀ ਆਪਣੀਆਂ ਫਸਲਾਂ ਵੇਚਾਂਗੇ, ਕਿ ਸਾਈਲੋ ਦੇ ਵਿੱਚ ਨਹੀਂ ਵੇਚਦੇ, ਕਿਉਂਕਿ ਪਹਿਲਾਂ ਨੌ ਜ਼ਿਲ੍ਹਿਆਂ 'ਚ ਸ਼ੁਰੂ ਕੀਤੇ ਨੇ, ਉਸ ਤੋਂ ਬਾਅਦ ਮੰਡੀਆਂ ਸਾਡੀਆਂ ਖਤਮ ਕਰ ਦਿੱਤੀਆਂ ਜਾਣਗੀਆਂ, ਇੱਥੋਂ ਤੱਕ ਸੋਚ ਰਹੇ ਨੇ ਕਿਸਾਨ। ਸੋ ਭਾਰਤੀ ਕਿਸਾਨ ਯੂਨੀਅਨ ਰਾਜੇਵਾਲ ਨੇ ਵੀ ਵੱਡਾ ਐਲਾਨ ਕੀਤਾ, ਸੋਸ਼ਲ ਮੀਡੀਆ ਤੇ ਪੋਸਟ ਵੀ ਪਾਈ ਆ, ਪ੍ਰੈਸ ਕਾਨਫਰੰਸ ਵੀ ਕੀਤੀ ਆ, ਗੱਲਬਾਤ ਵੀ ਜਾਰੀ ਕੀਤੀ ਆ ਕਿ ਅਸੀਂ ਵੱਡਾ ਅੰਦੋਲਨ ਵਿੱਢਾਂਗੇ। ਸੋ ਭਾਰਤੀ ਕਿਸਾਨ ਯੂਨੀਅਨ ਰਾਜੇਵਾਲ ਬਲਾਕ ਭਵਾਨੀਗੜ੍ਹ ਦੇ ਬਲਾਕ ਪ੍ਰਧਾਨ ਮੌਜੂਦ ਨੇ ਕੁਲਵਿੰਦਰ ਸਿੰਘ ਮਾਝਾ, ਸੋ ਸਾਡੇ ਨਾਲ ਮੌਜੂਦ ਨੇ। ਕੁਲਵਿੰਦਰ ਜੀ, ਕਿਵੇਂ ਦੇਖਦੇ ਹੋ, ਸੋਸ਼ਲ ਮੀਡੀਆ ਤੇ ਲਗਾਤਾਰ ਦੇਖ ਰਹੇ ਸੀ ਕਿ ਖਰੀਦ ਕੇਂਦਰਾਂ 'ਚ ਵਾਧਾ ਕੀਤਾ ਜੀ, ਨਵੇਂ ਖਰੀਦ ਕੇਂਦਰ ਬਣਾਏ ਨੇ, ਨੌ ਸਾਈਲੋ ਪਲਾਂਟ ਨੇ ਜਿਹੜੇ ਉਹ ਲਗਾਏ ਗਏ ਨੇ, ਉਹਦੇ ਵਿੱਚ ਕਾਫੀ ਲੱਖਾਂ ਟਨ ਕਪੈਸਿਟੀ ਦੇ ਬਣਾਏ ਨੇਗੇ, ਉੱਥੇ ਵੇਚੋ। ਕੀ ਲੱਗਦਾ ਤੁਹਾਨੂੰ, ਤੁਸੀਂ ਖੁਸ਼ ਹੋ ਕਿ ਉਹ ਬਣਾਏ ਨੇ, ਕਿਉਂਕਿ ਖਰੀਦ ਕੇਂਦਰ ਵੱਧ ਕੇ ਮੰਡੀਆਂ ਵੀ ਹੋ ਗਈਆਂ ਜੀ, ਉਹ ਵੀ ਹੋ ਗਏ, ਸਾਰਾ ਸਿਸਟਮ ਹੁਣ ਜਲਦੀ ਵਿਕ ਜੂ, ਕੀ ਫਾਇਦਾ ਹੋਊਗਾ ਉਹਦਾ?
ਨਹੀਂ ਭਰਾ ਜੀ, ਜਿਹੜੇ ਇਹ ਸਵਾ ਸਾਲ ਕਿਸਾਨ ਦਿੱਲੀ ਬੈਠੇ ਨੇ, ਉਦੋਂ ਵੀ ਇਹ ਤਿੰਨ ਕਾਨੂੰਨਾਂ ਦਾ ਹਿੱਸਾ ਨੇ ਜਿਹੜਾ ਅੱਜ ਸਰਕਾਰ ਨੇ ਦੁਬਾਰਾ ਉਸੇ ਨੂੰ ਕਾਨੂੰਨ ਨੂੰ ਲਾਗੂ ਕਰਨ ਜਾ ਰਹੀ ਆ। ਬੀਜੇਪੀ ਦੀ ਸਰਕਾਰ ਨੇ ਆਪ ਤਾਂ ਇੱਕ ਕਦਮ ਪਿੱਛੇ ਹਟੀ ਤੀ, ਭਗਵੰਤ ਮਾਨ ਸਰਕਾਰ ਰਾਹੀਂ ਜਾਂ ਆਪ ਸਰਕਾਰ ਰਾਹੀਂ ਦੋ ਕਦਮ ਅੱਗੇ ਹੋ ਕੇ ਚੱਲੀ ਆ। ਹੁਣ ਇਹਨਾਂ ਨੂੰ ਮੌਕੇ ਤੇ ਆਣ ਜਦੋਂ ਫਸਲ ਤਿਆਰ ਹੋ ਗਈ, ਤਕਰੀਬਨ ਦਸ ਵੀਹ ਦਿਨਾਂ 'ਚ ਕਣਕ ਨੇ ਜਿਹੜੀ ਮੰਡੀਆਂ 'ਚ ਆ ਜਾਣਾ। ਹੁਣ ਇਹਨਾਂ ਦਾ ਇੱਕੋ ਦਮ ਇਹ ਫੈਸਲਾ ਲੈਣਾ ਜਾਂ ਨੌ ਧਨਾਢ ਘਰਾਣੇ ਨੇ ਜਿਹੜੇ ਵੱਡੇ, ਉਹਨਾਂ ਨੂੰ ਖਰੀਦਣ ਦੀ, ਵੇਚਣ ਦੀ, ਫੂਡ ਪ੍ਰੋਸੈਸਿੰਗ ਦੀ ਜਿਹੜੀ ਉਹਨਾਂ ਨੂੰ ਮਨਜ਼ੂਰੀ ਦੇਣੀ ਆ, ਇਹ ਕਿਸਾਨਾਂ ਨਾਲ ਸਰਾਸਰ ਧੋਖਾ। ਕਿਉਂਕਿ ਅੱਜ ਤਾਂ ਜਿਹੜਾ ਕਿਸਾਨ ਆ ਆਪਦੇ ਨੇੜੇ ਪਿੰਡ 'ਚ ਫਸਲ ਲੈ ਕੇ ਚਲਾ ਜਾਂਦਾ, ਉੱਥੇ ਜੇ ਰੱਬ ਨਾ ਕਰੇ ਕਈ ਵਾਰੀ ਕਿਸੇ ਕਿਸਾਨ ਦੇ ਰਸਤੇ ਦੀ ਦਿੱਕਤ ਕਾਰਨ ਜਾਂ ਮੌਸਮ ਦੀ ਦਿੱਕਤ ਕਾਰਨ ਕੋਈ ਫਸਲ ਨਰਮ ਗਰਮ ਵੀ ਵੱਢ ਲੈਂਦਾ, ਤਾਂ ਵੀ ਉੱਥੇ ਦੋ ਦਿਨ ਸੁਕਾ ਲੈਂਦਾ। ਜਿਹੜੇ ਸੀਲੋ ਵਾਲਿਆਂ ਨੇ ਭਰਾ ਹੁਣ ਤਾਂ ਇੱਕ ਦੋ ਸਾਲ ਫਸਲ ਖਰੀਦ ਲੈਣੀ ਆ, ਜਦੋਂ ਲਗਾਤਾਰ ਇਹ ਕੰਮ ਚੱਲਣਾ, ਜਿਹੜੀਆਂ ਮੰਡੀਆਂ ਨੇ ਖਾਲੀ ਹੋ ਗਈਆਂ, ਉੱਥੇ ਫਸਲ ਨਾ ਗਈ, ਕਿਉਂਕਿ ਉਹਨਾਂ ਨੂੰ ਇਹਨਾਂ ਨੇ ਖਤਮ ਕਰ ਦੇਣਾ। ਸਰਕਾਰ ਕਰਜ਼ਾਈ ਹੈ, ਜਾਂ ਉਹਨਾਂ ਜਗ੍ਹਾਵਾਂ ਨੂੰ ਕਿਤੇ ਵੇਚ ਦੂਗੀ, ਜਾਂ ਕਿਸੇ ਕੋਲੇ ਆੜ ਰਹਿਣ ਕਰ ਦੂ, ਜਾਂ ਸਰਕਾਰ ਕੋਈ ਹੋਰ ਪ੍ਰੋਜੈਕਟ ਲਾ ਦੂ। ਜਿਵੇਂ ਹੁਣ ਸਰਕਾਰ ਨੇ ਆਪਣੀ ਕਰਤੂਤ ਆ ਜਿਹੜੀ ਦਿਖਾਤੀ, ਸਰਕਾਰ ਦੀ ਨੀਅਤ ਆ ਜਿਹੜੀ ਕਿਸਾਨਾਂ ਪ੍ਰਤੀ ਸਾਫ਼ ਨਹੀਂ, ਕਿਉਂਕਿ ਛੱਬੀ ਮਾਰਕੀਟ ਕਮੇਟੀਆਂ ਨੂੰ ਮਰਜ ਕਰਨ ਜਾ ਰਹੀ ਆ। ਦੋ ਜਿਹੜੀਆਂ ਮਾਰਕੀਟ ਕਮੇਟੀਆਂ ਨੇ ਖਰੜ ਤੇ ਮੋਹਾਲੀ, ਇਹਨਾਂ ਨੇ ਉਹਨਾਂ ਨੂੰ ਮਰਜ ਕਰਤਾ, ਉਹਦਾ ਮਤਾ ਪਾਸ ਕਰਤਾ ਤਕਰੀਬਨ ਚੌਦਾਂ ਫਰਵਰੀ ਨੂੰ। ਗੱਲ ਕਦੋਂ ਨਿਕਲ ਕੇ ਆਈ ਹੈ? ਮਾਰਚ ਮਹੀਨੇ 'ਚ। ਕਿਉਂਕਿ ਸਰਕਾਰ ਦੀ ਜਿਹੜੀ ਨੀਅਤ ਆ ਕਿਸਾਨਾਂ ਪ੍ਰਤੀ ਸਾਫ਼ ਨਹੀਂ ਹੈਗੀ। ਜਿਹੜੀ ਮੰਡੀ ਅੱਜ ਭਰਾ ਜੀ ਮਰਜ ਹੁੰਦੀ ਆ, ਮੰਨ ਕੇ ਚਲੋ ਕੋਈ ਵੀ ਮੰਡੀ ਮਰਜ ਹੁੰਦੀ ਆ, ਜਿਹੜੀ ਮੰਡੀ 'ਚ ਮਰਜ ਕਰਦੇ ਉਹਨੂੰ ਉੱਥੇ ਵੀ ਪਹਿਲਾਂ ਕਿਸਾਨਾਂ ਦੀ ਫਸਲ ਆ, ਨਾਲੇ ਤਾਂ ਕਿਸਾਨ ਉੱਥੇ ਜਗ੍ਹਾ ਨੂੰ ਦੇਖ ਕੇ ਲੜਨਗੇ, ਕਿਉਂਕਿ ਪਹਿਲੇ ਕਿਸਾਨਾਂ ਨੇ ਜਿਹੜੇ ਉਹ ਪਿੰਡ ਦੇ ਨੇ ਉਹਨਾਂ ਨੇ ਉੱਥੇ ਆਪਣੀ ਫਸਲ ਲਾਹੀ ਹੁੰਦੀ ਆ। ਜਦੋਂ ਦੂਜੇ ਪਿੰਡਾਂ ਵਾਲੇ ਲੈ ਕੇ ਜਾਣਗੇ, ਨਾਲੇ ਤਾਂ ਲੜਾਈ ਝਗੜੇ ਨੂੰ ਥਾਂ ਹੋ ਗਿਆ ਆਪਸ ਵਿੱਚ, ਨਾਲੇ ਜਿਹੜਾ ਆਪਦੇ ਦਸ ਕਿਲੋਮੀਟਰ ਪੰਦਰਾਂ ਕਿਲੋਮੀਟਰ ਫਸਲ ਲੈ ਕੇ ਜਾਊਗਾ ਉਹ ਕਿਸਾਨ ਨੂੰ ਖਰਚਾ ਵੀ ਵਧੂ। ਕਿੱਥੇ ਆਪਦੇ ਨੇੜਲੇ ਪਿੰਡ ਕਿਸਾਨ ਆ ਜਿਹੜਾ ਫਸਲ ਮੰਡੀ 'ਚ ਧਰ ਸਿੱਟ ਕੇ ਆਪਦੇ ਘਰੇ ਰੋਟੀ ਚਾਹ ਖਾ ਪੀ ਜਾਂਦਾ, ਨਾਲ ਦੇ ਸਾਥੀ ਨੂੰ ਕਹਿ ਜਾਂਦਾ, ਕਿਸੇ ਦੇ ਦੁੱਖ ਸੁੱਖ ਆ ਜੇ ਇੱਕ ਦਿਨ ਮੰਡੀ 'ਚ ਲੱਗਦਾ ਵੀ ਆ ਦੋ ਦਿਨ, ਤਾਂ ਉਹ ਨਾਲ ਦੇ ਸਾਥੀ ਨੂੰ ਕਹਿ ਕੇ ਆ ਜਾਂਦਾ ਸੀ। ਹੁਣ ਦੂਜੇ ਪਿੰਡੋਂ ਕਿਹਤੇ ਵਿਸ਼ਵਾਸ ਕਰੂਗਾ? ਉੱਥੇ ਜਾ ਕੇ ਉਹਨੂੰ ਬੈਠਣਾ ਪਊਗਾ। ਜਿਹੜੀ ਸਰਕਾਰ ਆ ਇਹ, ਪਹਿਲਾਂ ਵੀ ਆਪਾਂ ਸੋਚਦੇ ਸੀ ਵੀ ਕਿਸਾਨਾਂ ਨੂੰ ਕੋਈ ਵੀ ਸਰਕਾਰ ਆ ਜੇ, ਚਾਹੇ ਉਹ ਸੈਂਟਰ ਦੀ ਸਰਕਾਰ ਆ ਚਾਹੇ ਪੰਜਾਬ ਦੀ ਆ, ਕਿਸਾਨਾਂ ਵਾਸਤੇ ਕੋਈ ਭਲਾ ਨਹੀਂ ਕਰਦੀ। ਇਹਨਾਂ ਨੇ ਕਿਸਾਨੀ ਨੂੰ ਮਾਰਨਾ। ਜਿਹੜਾ ਭਗਵੰਤ ਮਾਨ ਹੈ, ਇਹ ਤੇ ਤਕਰੀਬਨ ਨੱਬੇ ਪਰਸੈਂਟ ਲੋਕਾਂ ਨੂੰ ਜਿਹੜੇ ਕਿਸਾਨ ਜਥੇਬੰਦੀਆਂ 'ਚ ਲੋਕ ਚੱਲਦੇ ਸੀ, ਜਿਹੜੇ ਤਾਂ ਲੋਕ ਘਰੇ ਬੈਠੇ ਨੇ ਉਹਨਾਂ ਨੂੰ ਹੋ ਸਕਦਾ ਇੰਨਾ ਗਿਆਨ ਨਹੀਂ ਸੀ, ਜਿਹੜੇ ਜਥੇਬੰਦੀਆਂ 'ਚ ਕੰਮ ਕਰਦੇ ਸੀ ਉਹਨਾਂ ਨੂੰ ਪਤਾ ਸੀ ਇਹ ਗੱਲ ਦਾ ਵੀ ਇਹਨਾਂ ਨੇ ਕਿਤੇ ਨਾ ਕਿਤੇ ਸੈਂਟਰ ਦੇ ਥੱਲੇ ਲੱਗ ਕੇ ਕਿਸਾਨਾਂ ਤੇ ਕਹਿਰ ਕਰਨਾ। ਇਹਨਾਂ ਨੇ ਆਪ ਦੀ ਔਕਾਤ ਹੈ ਜਿਹੜੀ ਦਿਖਾਤੀ, ਕਿਸਾਨਾਂ ਨਾਲ ਸਰਾਸਰ ਧੋਖਾ ਕੀਤਾ।
ਵੈਸੇ ਕੁਲਵਿੰਦਰ ਜੀ, ਇੱਕ ਗੱਲ ਇਹ ਵੀ ਸਾਹਮਣੇ ਆਉਂਦੀ ਹੈ ਕਿ ਨੌ ਸਾਈਲੋ ਬਣਾਏ ਨੇ ਜੀ, ਖਰੀਦ ਕੇਂਦਰ ਵਧੇ ਨੇ, ਵੀ ਉਹਦੇ ਵਿੱਚ ਜਿਹੜੇ ਕਿਸਾਨ ਨੇੜਲੇ ਨੇ, ਉੱਥੇ ਦੇ ਪਿੰਡਾਂ ਵਾਲੇ ਨੇੜਲੇ ਨੇ, ਵੀ ਸੌ ਬਹੁਤ ਸੌਖਾ ਸਿਸਟਮ ਆ ਜੀ, ਜਾਊਗੀ ਉੱਥੇ ਬੈਠਣਾ ਵੀ ਨਹੀਂ ਪੈਣਾ, ਵੇਟ ਹੁੰਦਾ, ਵੇਟ ਦੇ ਹਿਸਾਬ ਨਾਲ ਨਾਲ ਦੀ ਨਾਲ ਕਿਸਾਨ ਘਰ ਆ ਜਾਂਦਾ, ਕਿ ਉਹ ਤਾਂ ਫਾਇਦਾ ਜੀ ਨਵੀਂ ਤਕਨੀਕ ਦਾ ਕੰਮ ਕਰ ਰਹੇ ਨੇ ਇਹ। ਜੇ ਖਰੀਦ ਕੇਂਦਰ ਐਵੇਂ ਦੇ ਬਣਨ ਵੀ ਕਿਸਾਨਾਂ ਨੂੰ ਹੋਰ ਮਤਲਬ ਕਿਤੇ ਨਾ ਕਿਤੇ ਦਿੱਕਤਾਂ ਜਿਹੜੀਆਂ ਆਉਂਦੀਆਂ ਨੇ ਵੀ ਉਹਦਾ ਸਾਹਮਣਾ ਕਰਨਾ ਨਹੀਂ ਪੈਣਾ। ਕੀ ਲੱਗਦਾ ਤੁਹਾਨੂੰ? ਵਿੱਚ ਇਹ ਵੀ ਕਹਿੰਦੇ ਨੇ ਵੀ ਫਾਇਦਾ ਜੀ ਨਵੀਂ ਟੈਕਨੋਲੋਜੀ ਦਾ ਕੰਮ ਹੋ ਰਿਹਾ ਹੈ।
ਨਹੀਂ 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 ਨਹੀਂ, ਕੋਈ ਫਾਇਦਾ ਨਹੀਂ ਭਰਾ ਜੀ। ਜਿਹੜੀ ਮੰਡੀ 'ਚ ਅੱਜ ਫਸਲ ਘਟ ਜੂਗੀ, ਸਰਕਾਰ ਨੂੰ ਬਹਾਨਾ ਮਿਲ ਜੂਗਾ ਵੀ ਉੱਥੇ ਤਾਂ ਜੀ ਫਸਲ ਹੀ ਨਹੀਂ ਆਉਂਦੀ। ਜਦੋਂ ਫਸਲ ਨਾ ਆਈ, ਉੱਥੇ ਸੈਲੋਆਂ 'ਚ ਸਿੱਧੀ ਕਣਕ ਜਾਣ ਲੱਗ ਗਈ, ਫਿਰ ਇਹਨਾਂ ਨੇ ਉਹ ਮੰਡੀ ਨੂੰ ਮਰਜ ਕਰ ਦੇਣਾ ਵੀ ਇੱਥੇ ਫਸਲ ਤਾਂ ਆਉਂਦੀ ਨਹੀਂ ਜੀ, ਇਹਦਾ ਸਾਡੇ ਤੇ ਖਰਚਾ ਪੈਂਦਾ ਜੀ, ਇਹਦੀ ਸਫਾਈ ਕਰਾਉਂਦੇ ਆ ਜੀ, ਇੰਸਪੈਕਟਰਾਂ ਦੇ ਖਰਚੇ ਪੈਂਦੇ ਨੇ ਜੀ, ਮੰਡੀਆਂ 'ਚ ਲਾਈਟਾਂ ਦਾ ਖਰਚਾ ਪੈਂਦਾ। ਜਦੋਂ ਉਹ ਸਾਰਾ ਸਿਸਟਮ ਮਰਜ ਹੋ ਗਿਆ, ਮੰਡੀ ਬੰਦ ਹੋ ਗਈ, ਫਿਰ ਜਿਹੜੇ ਸੈਲੋ ਵਾਲੇ ਨੇ ਅੱਜ ਉਹ ਫਸਲ ਖਰੀਦਦੇ ਨੇ, ਜਿਵੇਂ ਮਰਜ਼ੀ ਫਸਲ ਆਉਂਦੀ ਆ ਉਹਨੂੰ ਖਰੀਦ ਲੈਂਦੇ ਨੇ, ਫਿਰ ਉਹ ਨਖਰੇ ਕਰਨ ਲੱਗ ਜਾਣਗੇ। ਅੱਜ ਦਾ ਕਿਸਾਨ ਮੈਂ ਤੁਹਾਨੂੰ ਕਿਹਾ ਵੀ ਮੰਡੀ 'ਚ ਸੁਕਾ ਲੈਂਦਾ ਜੇ ਨਰਮ ਗਰਮ ਵੱਢੀ ਗਈ। ਕੱਲ੍ਹ ਨੂੰ ਜੇ ਮੰਡੀਆਂ ਮਰਜ ਹੋ ਗਈਆਂ, ਮੰਡੀਆਂ ਬੰਦ ਹੋ ਗਈਆਂ, ਉਹ ਮੰਡੀ ਵਾਲੀ ਜਗ੍ਹਾ ਤੇ ਸਰਕਾਰ ਨੇ ਕੋਈ ਹੋਰ ਪ੍ਰੋਜੈਕਟ ਲਾਤਾ ਜਾਂ ਕੋਈ ਗਰਾਊਂਡ ਬਣਾਤੇ ਜਾਂ ਕੋਈ ਪੈਲਸ ਬਣਾਤੇ, ਤਾਂ ਸਰਕਾਰ ਜਿਹੜੀ ਫਸਲ ਹੈ ਕਿਸਾਨ ਆਪਦੇ ਕੋਠੇ ਤੇ ਸੁਕਾਇਆ ਕਰੂਗਾ।
ਕਿਸਾਨ ਨੂੰ ਇਹ ਫਸਾਉਣਾ ਟੇਢੇ ਵਿੰਗੇ ਢੰਗ ਨੇ। ਜਿਹੜੇ ਧਨਾਢ ਲੋਕ ਨੇ, ਜਿਨ੍ਹਾਂ ਦਾ ਅਸੀਂ ਵਿਰੋਧ ਕਰਦੇ ਤੇ ਅੰਬਾਨੀਆਂ ਅਡਾਨੀਆਂ ਦਾ, ਸਰਕਾਰ ਉਹਨਾਂ ਦੀ ਚਾਪਲੂਸੀ ਕਰਦੀ ਆ, ਸਰਕਾਰ ਉਹਨਾਂ ਦੇ ਆਖੇ ਲੱਗ ਕੇ ਕਿਸਾਨ ਦਾ ਗਲਾ ਘੁੱਟ ਰਹੀ ਆ। ਇਹ ਕਿਸਾਨ ਨੂੰ ਹੋ ਸਕਦਾ ਸੌ ਪੰਜਾਹ ਰੁਪਈਆ ਲਾਲਚ ਦੇ ਕੇ ਕਿਸਾਨ ਨੂੰ ਫਸਾ ਲੈਣਾ, ਇਹ ਵੀ ਹੋ ਸਕਦਾ, ਪਰ ਆਉਣ ਵਾਲੇ ਸਮੇਂ 'ਚ ਇਹ ਜਿਹੜੇ ਸੈਲੋ ਨੇ, ਜਿਹੜੀਆਂ ਸਰਕਾਰ ਦੀਆਂ ਇਹ ਪਾਲਿਸੀਆਂ ਨੇ, ਮਾਰਕੀਟ ਕਮੇਟੀਆਂ ਨੂੰ ਮਰਜ ਕਰਨਾ, ਇਹਨਾਂ ਨੂੰ ਖਤਮ ਕਰਨਾ, ਬੰਦ ਕਰਨਾ, ਇਹ ਸਰਕਾਰ ਬਹੁਤ ਖਤਰਨਾਕ ਕੰਮ ਕਰ ਰਹੀ ਆ। ਪੰਜਾਬ ਦੇ ਜਿਹੜੇ ਕਿਸਾਨ ਨੇ ਇਹਨੂੰ ਬਰਦਾਸ਼ਤ ਨਹੀਂ ਕਰਨਗੇ। ਅਸੀਂ ਬਹੁਤ ਵੱਡਾ ਇੱਕ ਅੰਦੋਲਨ ਵਿੱਢਾਂਗੇ। ਜਿਵੇਂ ਪਹਿਲਾਂ ਦਿੱਲੀ ਵਾਲੀ ਸਰਕਾਰ ਨੂੰ ਝੁਕਾ ਕੇ ਮੁੜਿਆ, ਹੁਣ ਇਹਨਾਂ ਨੂੰ ਵੀ ਇਹ ਝੁਕਾ ਕੇ ਦੁਬਾਰੇ ਥੁੱਕ ਕੇ ਚੱਟਣਾ ਪੈਣਾ। ਇਹ ਜਿਹੜੇ ਫੈਸਲੇ ਨੇ ਭਗਵੰਤ ਸਰਕਾਰ ਨੂੰ ਵਾਪਸ ਲੈਣੇ ਪੈਣਗੇ, ਕਿਉਂਕਿ ਕਿਸਾਨ ਹੁਣ ਜਾਗਰੂਕ ਹੈ, ਪਹਿਲਾਂ ਵਾਲਾ ਕਿਸਾਨ ਨਹੀਂ ਰਿਹਾ ਭੋਲਾ।
ਬਿਲਕੁਲ, ਪਰ ਪੰਜਾਬ ਸਰਕਾਰ ਇਹ ਵੀ ਗੱਲ ਕਹਿ ਰਹੀ ਹੈ, ਇਹ ਵੀ ਉਹਨਾਂ ਦਾ ਇੱਕ ਉਹ ਜਵਾਬ ਆ ਕਿ ਮਾਰਕੀਟ ਕਮੇਟੀ ਦੇ ਅਧੀਨ ਨੇ ਜੀ ਉਹ ਸੈਲੋ, ਨਾ ਕਿ ਉਹੀ ਸੈਲੋ ਬਣਾਤੇ ਵੀ ਦੂਜੇ ਲੋਟ। ਜਿਵੇਂ ਮਾਰਕੀਟ ਕਮੇਟੀ ਦੇ ਅੰਡਰ ਮੰਡੀਆਂ ਆਉਂਦੀਆਂ ਨੇ, ਪਿੰਡਾਂ ਵਾਲੇ ਖਰੀਦ ਕੇਂਦਰ ਆਉਂਦੇ ਨੇ, ਉਵੇਂ ਖਰੀਦ ਕੇਂਦਰ ਬਣਾਏ ਨੇ ਵੀ ਜਿੰਨੀ ਉੱਥੇ ਜਾਣੀ ਆ ਫਸਲ ਉਹ ਉਹਦੇ ਵਿੱਚ ਜੁੜੂਗੀ, ਮਾਰਕੀਟ ਕਮੇਟੀ ਦੇ ਵਿੱਚ ਜੁੜੂਗੀ, ਵੀ ਜਿੰਨੀ ਉੱਥੋਂ ਖਰੀਦ ਕੀਤੀ ਜੀ, ਜਿੰਨੀ ਸੈਲੋ 'ਚ ਖਰੀਦ ਵੀ ਆਉਂਦੀ ਤਾਂ ਉਹ ਰਿਕਾਰਡ 'ਚ ਚੜ੍ਹਦੀ ਆ ਪੰਜਾਬ ਸਰਕਾਰ ਦੇ ਤੇ ਮਾਰਕੀਟ ਕਮੇਟੀਆਂ ਦੇ ਅੰਡਰ ਆਉਣੀ ਆ ਉਹ।
ਉਹ ਅਜੇ ਤਾਂ ਮਾਰਕੀਟ ਕਮੇਟੀ ਦੇ ਅੰਦਰ ਨੇ ਭਰਾ, ਸਾਨੂੰ ਪਤਾ ਹੈ, ਉੱਥੇ ਅਜੇ ਤਾਂ ਉਹ ਜੇ ਫਾਰਮ ਵੀ ਦਿੰਦੇ ਨੇ, ਕਿਉਂਕਿ ਹਾਲੇ ਉਹਨਾਂ ਨੇ ਸਿਸਟਮ ਨਵਾਂ ਚਲਾਉਣਾ। ਜਦੋਂ ਕਿਸੇ ਨਵੇਂ ਸਿਸਟਮ ਨੂੰ ਚਲਾਉਣਾ ਪੈਂਦਾ, ਉਦੋਂ ਸਰਕਾਰ ਜਾਂ ਜਿਹੜੇ ਪ੍ਰਾਈਵੇਟ ਅਦਾਰੇ ਨੇ ਉਹ ਲਾਲਚ ਦਿੰਦੇ ਨੇ। ਹਾਂ, ਜਦੋਂ ਉਹ ਲੰਮਾ ਸਮਾਂ ਚੱਲ ਪਏ ਨਾ, ਜਦੋਂ ਲੋਕ ਉਹਨਾਂ ਤੇ ਨਿਰਭਰ ਹੋ ਗਏ, ਫਿਰ ਉਹ ਕਿਸਾਨਾਂ ਦਾ ਗਲਾ ਘੁੱਟਣਗੇ। ਫਿਰ ਉਹ ਕਿਸਾਨਾਂ ਨੂੰ ਕਹਿਣਗੇ ਤੇਰੀ ਫਸਲ ਹੈ ਜਿਹੜੀ, ਇਹਦੀ ਕੁਆਲਿਟੀ ਡਾਊਨ ਹੈ, ਇਹ 'ਚ ਨਰਮਾਈ ਹੈ ਜੀ, ਇਹ 'ਚ ਸਿੱਲ ਹੈ ਜੀ, ਅਸੀਂ ਘੱਟ ਲਵਾਂਗੇ। ਇਹ ਸਿੱਧੇ ਦਾ ਸਿੱਧਾ ਜਿਹੜੇ ਪ੍ਰਾਈਵੇਟ ਬੰਦਿਆਂ ਨੂੰ ਖਰੀਦਣ ਦੀ ਸਰਕਾਰ ਅਥਾਰਟੀ ਦੇ ਰਹੀ ਆ, ਮਨਜ਼ੂਰੀ ਦੇ ਰਹੀ ਆ। ਜੇ ਸਰਕਾਰ ਆਪ ਖਰੀਦੇ, ਮੰਡੀਆਂ 'ਚੋਂ ਸੈਲੋ ਵਾਲੇ ਆਪਦੀ ਟਰਾਂਸਪੋਰਟ ਦਾ ਪ੍ਰਬੰਧ ਕਰਨ, ਜਿਹੜੇ ਯੂਨੀਅਨ 'ਚ ਲੋਕ ਟਰੱਕ ਪਾਈ ਬੈਠੇ ਨੇ, ਜਿਨ੍ਹਾਂ ਲੋਕਾਂ ਕੋਲ ਆਪਦੀਆਂ ਲਾਰੀਆਂ ਨੇ, ਯੂਨੀਅਨਾਂ ਬਣੀਆਂ ਹੋਈਆਂ ਨੇ, ਟਰੱਕ ਯੂਨੀਅਨਾਂ, ਉਹ ਮੰਡੀਆਂ 'ਚੋਂ ਸੈਲੋਆਂ 'ਚ ਕਣਕ ਲੈ ਜਾਣ, ਖਰੀਦ ਕੇ ਚੱਕ ਕੇ ਲੈ ਜਾਣ, ਕਿਸਾਨਾਂ ਨੂੰ ਕੋਈ ਇਤਰਾਜ਼ ਨਹੀਂ। ਜੇ ਉਹਨਾਂ ਨੇ ਸੈਲੋ ਬਣਾਏ ਨੇ ਆਪਦੇ, ਕਣਕ ਸਾਂਭ ਕੇ ਰੱਖਣੀ ਆ ਉਹਨਾਂ ਨੇ, ਜਾਂ ਉਹ ਪ੍ਰਾਈਵੇਟ ਸਰਕਾਰ ਤੋਂ ਖਰੀਦਣ ਆਪਦੀ ਕਣਕ, ਸਿੱਧਾ ਪ੍ਰਾਈਵੇਟ ਜਿਹੜੇ ਕਿਸਾਨਾਂ ਤੋਂ ਕਣਕ ਖਰੀਦਦੇ ਨੇ, ਇਹਦਾ ਤਾਂ ਕਿਸਾਨਾਂ ਨੂੰ ਬਹੁਤ ਵੱਡਾ ਇਤਰਾਜ਼ ਆ। ਆਉਣ ਵਾਲੇ ਸਮੇਂ ਵਿੱਚ ਬਹੁਤ ਭਾਰੀ ਨੁਕਸਾਨ ਹੋਣਾ, ਇਹ ਛੋਟੀ ਗੱਲ ਨਹੀਂ। ਜਿਵੇਂ ਕਿਸਾਨ ਦਾ ਇੱਕ ਵਾਰੀ ਗਲ ਫੜ ਲਿਆ ਇਹਨਾਂ ਨੇ, ਆਉਣ ਵਾਲੇ ਸਮੇਂ 'ਚ ਜਿਹੜੀਆਂ ਸਰਕਾਰਾਂ ਨੇ ਪ੍ਰਾਈਵੇਟ ਪਲੇਅਰਾਂ ਰਾਹੀਂ ਕਿਸਾਨ ਦਾ ਗਲ ਘੁੱਟ ਕੇ ਛੱਡਣਗੀਆਂ।
ਤੁਹਾਡਾ ਕਹਿਣ ਦਾ ਮਤਲਬ ਪਹਿਲਾਂ ਉਂਗਲੀ ਫੜੀ ਫਿਰ ਬਾਂਹ ਫੜੀ ਜੀ, ਹੌਲੀ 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 ਕਿਸਾਨ ਨੂੰ ਕਾਬੂ ਕਰ ਲੈਣਾ।
ਬਿਲਕੁਲ
ਕਹਿਣ ਦਾ ਮਤਲਬ ਤੁਹਾਡਾ ਇਹ ਹੈ ਵੀ ਆਉਣ ਵਾਲੇ ਸਮੇਂ 'ਚ ਇਹਦੇ ਰਿਜ਼ਲਟ ਨੇ, ਜਿਹੜੇ ਨਤੀਜੇ ਨੇ, ਉਹ ਬਹੁਤ ਗਲਤ ਨਿਕਲਣੇ ਨੇ।
ਬਹੁਤ ਮਾੜੇ ਨਤੀਜੇ ਨਿਕਲਣੇ ਨੇ ਭਰਾ ਜੀ। ਜਦੋਂ ਕਿਸਾਨ ਕਿਸੇ ਨਵੇਂ ਕੰਮ 'ਚ, ਬਿਜ਼ਨਸ 'ਚ ਉਲਝਦਾ ਹੈਗਾ ਨਾ, ਹੁਣ ਤਾਂ ਕਿਸਾਨਾਂ ਨੂੰ ਆਇਆ ਵੀ ਆਪਾਂ ਟਰਾਲੀ ਲੈ ਕੇ ਗਏ ਜੀ, ਖਾਲੀ ਕਰਕੇ ਮੁੜ ਆਏ, ਪਰ ਇਸ ਟਾਈਮ ਤਾਂ ਮਤਲਬ ਜਿਹੜੀ ਜਥੇਬੰਦੀਆਂ ਦੀ ਕਾਲ ਦਿੱਤੀ ਹੈ ਜਥੇਬੰਦੀਆਂ ਨੇ, ਹੁਣ ਅਸੀਂ ਮੋਹਾਲੀ ਬਹੁਤ ਵੱਡਾ ਧਰਨਾ ਲਾ ਰਹੇ ਹਾਂ ਪੱਚੀ ਤਰੀਕ ਨੂੰ।
ਸੌਰੀ ਅੱਠ ਅਪ੍ਰੈਲ ਨੂੰ ਅੱਠ ਅਪ੍ਰੈਲ ਨੂੰ ਉੱਥੇ ਜਿਹੜਾ ਧਰਨਾ ਲਾ ਰਹੇ ਆ, ਉਹਦੇ ਵਿੱਚ ਇਹੀ ਗੱਲਾਂ ਵਿਚਾਰਨੀਆਂ ਨੇ, ਧਰਨੇ 'ਚ ਗੱਲ ਕਰਨੀ ਆ ਵੀ ਜਿੰਨੇ ਸੈਲੋ ਨੇ ਉਹਨਾਂ ਦੇ ਬਾਰਾਂ 'ਚ ਵੀ ਅਸੀਂ ਪੱਕਾ ਆਪਦਾ ਮੋਰਚਾ ਲਾਵਾਂਗੇ। ਜਿਹੜੇ ਕਿਸਾਨ ਭਰਾ ਉੱਥੇ ਸਿੱਧੀ ਕਣਕ ਲੈ ਕੇ ਜਾਣਗੇ, ਉਹਨਾਂ ਨੂੰ ਰੋਕਾਂਗੇ। ਕਣਕ ਆ ਜਿਹੜੀ ਮੰਡੀਆਂ 'ਚ ਕਣਕ ਵਿਕਾਵਾਂਗੇ। ਮੰਡੀਆਂ 'ਚੋਂ ਕਣਕ ਜਦੋਂ ਕਿਸਾਨ ਤੋਂ ਕਣਕ ਸਰਕਾਰ ਨੇ ਖਰੀਦ ਲਈ, ਉਦੋਂ ਬਾਅਦ ਸਰਕਾਰ ਕਿਸੇ ਸੈਲੋ ਵਾਲੇ ਨੂੰ ਦਿੰਦੀ ਆ ਤਾਂ ਉਹ ਸਰਕਾਰ ਦੀ ਮਰਜ਼ੀ ਆ। ਅਸੀਂ ਕਣਕ ਆ ਜਿਹੜੀ ਆਪਦੀ ਫਸਲ ਆ ਕਿਸਾਨਾਂ ਨੇ ਸਿੱਧੀ ਸਰਕਾਰ ਨੂੰ ਵੇਚਣੀ ਆ। ਪਹਿਲਾਂ ਵੀ ਸਰਕਾਰ ਕਣਕ ਖਰੀਦਦੀ ਆ, ਹੁਣ ਸਰਕਾਰ ਨੂੰ ਕੀ ਹੋ ਗਿਆ? ਹੁਣ ਕੀ ਹੋ ਗਿਆ ਸਰਕਾਰ ਨੂੰ? ਕਿਉਂਕਿ ਮੋਦੀ ਆ ਜਿਹੜਾ, ਉਹਨੂੰ ਥੁੱਕ ਕੇ ਚੱਟਣਾ ਪਿਆ। ਉਹਦੇ ਦਿਲ 'ਚ ਹਲੇ ਕਿਸਾਨਾਂ ਪ੍ਰਤੀ ਜ਼ਹਿਰ ਆ, ਪੰਜਾਬ ਪ੍ਰਤੀ ਜਿਹੜਾ ਇਮਾਨਦਾਰ ਨਹੀਂ ਹੈ ਮੋਦੀ। ਬੀਜੇਪੀ ਸਰਕਾਰ ਹੈ, ਪੰਜਾਬ ਨਾਲ ਹਮੇਸ਼ਾ ਹੀ ਬਹੁਤ ਭੈੜਾ ਸਲੂਕ ਕਰਦੀ ਆਈ ਆ। ਇਹ ਵੀ ਉਹਦਾ ਇੱਕ ਮਤਲਬ ਸਿੱਟਾ, ਇਹ ਉਹਦੀ ਪਹਿਲੀ ਚਾਲ ਆ ਜਿਹੜੀ ਉਹਨੇ ਕਿਸਾਨਾਂ ਨਾਲ ਚੱਲੀ ਆ। ਇਹ ਜਿਹੜਾ ਭਗਵੰਤ ਮਾਨ ਹੈ, ਪਤਾ ਨਹੀਂ ਕਿਹੜੀਆਂ ਗੱਲਾਂ ਤੋਂ ਉਹਦੇ ਥੱਲੇ ਲੱਗ ਕੇ ਚੱਲ ਰਿਹਾ। ਜੇ ਭਗਵੰਤ ਉਹਨੂੰ ਕਹਿੰਦਾ ਵੀ ਜਿਹੜੀ ਕਣਕ ਸਰਕਾਰ ਖਰੀਦੂ ਜੀ, ਉਦੋਂ ਬਾਅਦ ਤੁਸੀਂ ਸੈਲੋਆਂ 'ਚ ਲੈ ਕੇ ਜਾਣੀ ਆ ਲੈ ਜਿਓ, ਨਾਲੇ ਤਾਂ ਕਿਸਾਨਾਂ ਜਿਹੜੇ ਟਰੱਕਾਂ ਵਾਲੇ ਆਪਰੇਟਰ ਨੇ ਉਹਨਾਂ ਨੂੰ ਚਾਰ ਪੈਸੇ ਕਿਰਾਏ ਦੇ ਬਣਨਗੇ, ਨਾਲੇ ਸਾਡੀ ਜਿਹੜੀ ਕਣਕ ਆ ਸਰਕਾਰ ਰਾਹੀਂ ਖਰੀਦੀ ਜਾਊਗੀ, ਸਰਕਾਰ ਕੋਲੇ ਸਾਡਾ ਸਰਵੇ ਹੋਊਗਾ, ਉਹਦਾ ਸਿਸਟਮ ਹੋਊਗਾ। ਜੇ ਹੁਣ ਭਰਾ ਉਹ ਸਾਨੂੰ ਇੱਕ ਵਾਰੀ ਜੇ ਫਾਰਮ ਦੇ ਵੀ ਦਊ ਸੈਲੋ ਵਾਲਾ, ਕੱਲ੍ਹ ਨੂੰ ਆਉਣ ਵਾਲੇ ਸਮੇਂ 'ਚ ਕਹਿਤਾ ਵੀ ਤੁਹਾਡਾ ਤਾਂ ਜਿਹੜੇ ਪ੍ਰਾਈਵੇਟ ਖਰੀਦੀ ਆ ਜੀ ਉਹ ਤਾਂ ਜੇ ਫਾਰਮ ਮਨਜ਼ੂਰ ਹੀ ਨਹੀਂ ਜੀ, ਉਹ ਤਾਂ ਚੱਲਦਾ ਹੀ ਨਹੀਂ, ਕੋਈ ਕਿਸਾਨ ਕੀ ਕਰੂਗਾ? ਕਿੱਥੇ ਜਾਊਗਾ ਕਿਸਾਨ? ਅੱਜ ਜਿਹੜਾ ਜੇ ਫਾਰਮ ਆ ਸਰਕਾਰ ਕੱਟ ਕੇ ਦਿੰਦੀ ਆ, ਆਨਲਾਈਨ ਜੇ ਫਾਰਮ ਹੁੰਦਾ, ਅਸੀਂ ਸਰਕਾਰ ਰਾਹੀਂ ਉਹ ਕਣਕ ਵੇਚਾਂਗੇ। ਜੇ ਇਹ ਜਿਹੜੇ ਸੈਲੋ ਸੈਲੋ ਨੇ ਇਹਨਾਂ ਦੇ ਅੱਗੇ ਜਦੋਂ ਧਰਨਾ ਲਾਤਾ, ਕਿਸਾਨ ਲੈ ਕੇ ਰਹਿ ਗਏ, ਡੰਡੇ 'ਚ ਝੰਡਾ ਪਾ ਲਿਆ, ਇਹ ਸਭ ਇਹਨਾਂ ਨੂੰ ਭਜਾ ਦਾਂਗੇ।
ਬਿਲਕੁਲ, ਪਿਛਲੇ ਸਾਲ ਵੀ ਜਦੋਂ ਕਿਸਾਨੀ ਅੰਦੋਲਨ ਖਤਮ ਹੋਇਆ, ਉਸ ਤੋਂ ਬਾਅਦ ਲਗਾਤਾਰ ਜਿਹੜੇ ਇਹ ਸਾਈਲੋ ਪਲਾਂਟਾਂ ਦੀ ਆਪਾਂ ਗੱਲ ਕਰਦੇ ਹਾਂ, ਇਹ ਪਿਛਲੀ ਵਾਰ ਵੀ ਚੱਲੇ ਨੇ, ਨਾਭੇ ਦੇ ਨਜ਼ਦੀਕ ਆ, ਬਾਕੀ ਸੰਗਰੂਰ ਦੇ ਨਜ਼ਦੀਕ ਆ, ਸੁਨਾਮ 'ਚ ਪੈਂਦਾ ਉਹ ਸਾਈਲੋ ਪਲਾਂਟ, ਉੱਥੇ ਕਿਸਾਨਾਂ ਨੇ ਆਪਣੀ ਫਸਲ ਕਿਤੇ ਨਾ ਕਿਤੇ ਵੇਚੀ ਆ। ਕੀ ਲੱਗਦਾ ਤੁਹਾਨੂੰ ਇਸ ਵਾਰ ਫਿਰ ਤੁਸੀਂ ਪੱਕੇ ਧਰਨੇ ਲਾਵੋਗੇ, ਕਿਸੇ ਕਿਸਾਨ ਨੂੰ ਉੱਥੇ ਨਹੀਂ ਜਾਣ ਦੇਵੋਗੇ?
ਕੋਸ਼ਿਸ਼ ਸਾਡੀ ਇਹੀ ਹੋਊਗੀ ਵੀ ਕਿਸਾਨਾਂ ਨੂੰ ਅਸੀਂ ਸਮਝਾ ਕੇ ਰੋਕਾਂਗੇ। ਪਹਿਲੀ ਗੱਲ ਤਾਂ ਜਿਹੜੇ ਉੱਥੇ ਆਲੇ ਦੁਆਲੇ ਦੇ ਪਿੰਡਾਂ ਹੋਣਗੇ ਉੱਥੇ ਅਨਾਉਂਸਮੈਂਟ ਵੀ ਕਰਾਵਾਂਗੇ ਵੀ ਭਰਾਵੋ ਸੋਨੂੰ ਸਰਕਾਰ ਫਸਾ ਰਹੀ ਆ, ਇਹ ਸਰਕਾਰ ਦੀ ਚਾਲ ਹੈ, ਸਿੱਧੀਆਂ ਫਸਲਾਂ ਫੁਸਲਾਂ ਖਰੀਦਣ ਦਾ ਮਤਲਬ ਕੋਈ ਨਹੀਂ। ਜਿਹੜੇ ਅੱਜ ਨੌ ਪ੍ਰਾਈਵੇਟ ਪਲੇਅਰਾਂ ਨੂੰ ਸਰਕਾਰ ਨੇ ਮਨਜ਼ੂਰੀ ਦਿੱਤੀ ਫਸਲ ਖਰੀਦਣ ਦੀ, ਆਉਣ ਵਾਲੇ ਸਮੇਂ 'ਚ ਇਹ ਨੌ ਦੇ ਅਠਾਰਾਂ ਹੋ ਜਾਣਗੇ। ਜਿਹੜੇ ਅੱਜ ਥੋੜ੍ਹੇ ਸੈਲੋ ਨੇ, ਜਿਵੇਂ ਹਰ ਜ਼ਿਲ੍ਹੇ 'ਚ ਇੱਕ ਬਣ ਗਿਆ, ਆਉਣ ਵਾਲੇ ਸਮੇਂ 'ਚ ਤਿੰਨ ਤਿੰਨ ਬਣ ਜਾਣਗੇ। ਇਹਨਾਂ ਨੇ ਮੰਡੀਕਰਨ ਬੋਰਡ ਨੂੰ ਖਤਮ ਕਰਕੇ, ਹੁਣ ਤੁਹਾਨੂੰ ਖਬਰ ਤਾਂ ਪੜ੍ਹੀ ਆ ਭਰਾਵੋ, ਜਿਹੜੀਆਂ ਛੱਬੀ ਮਾਰਕੀਟ ਕਮੇਟੀਆਂ ਮਰਜ ਕਰਨ ਜਾ ਰਹੀ ਹੈ ਸਰਕਾਰ, ਇਹਦਾ ਮਤਲਬ ਇਹੀ ਆ ਵੀ ਮਾਰਕੀਟ ਕਮੇਟੀ ਜਦੋਂ ਖਤਮ ਹੋ ਗਈ, ਮੰਡੀ ਬੋਰਡ ਖਤਮ ਹੋ ਗਿਆ, ਕਿਸਾਨਾਂ ਦਾ ਸਿਸਟਮ ਆ ਜਿਹੜਾ ਸਾਰਾ ਰੁਕ ਜਾਣਾ। ਅੱਜ ਜਿਵੇਂ ਮੰਡੀ ਮਾਰਕੀਟ ਕਮੇਟੀਆਂ ਨੇ, ਕਿਸੇ ਕਿਸਾਨ ਦੇ ਖੇਤ 'ਚ ਸੱਪ ਲੜ ਜੇ, ਕਿਸੇ ਕਿਸਾਨ ਦੀ ਟੋਕਾ ਕਰਦੇ ਦੀ ਬਾਂਹ ਵੱਢੀ ਜਾਵੇ, ਉਹ ਉਹਨੂੰ ਸਰਕਾਰ ਮੁਆਵਜ਼ਾ ਦਿੰਦੀਆਂ ਨੇ ਮਾਰਕੀਟ ਕਮੇਟੀਆਂ, ਕਿਉਂਕਿ ਉਹ ਸਾਡੀ ਫਸਲ ਦਾ ਥੋੜ੍ਹਾ ਥੋੜ੍ਹਾ ਪੈਸਾ ਇਕੱਠਾ ਕਰਿਆ ਹੋਇਆ ਹੁੰਦਾ, ਕਿਸਾਨਾਂ ਨੂੰ ਮਜ਼ਦੂਰਾਂ ਨੂੰ ਉਹ ਦਿੰਦੀਆਂ ਨੇ। ਜਦੋਂ ਸੈਲੋਆਂ 'ਚ ਫਸਲ ਜਾਣ ਲੱਗੀ ਭਰਾਵਾ, ਸਾਡਾ ਸਿਸਟਮ ਕਿੱਥੋਂ ਚੱਲੂਗਾ? ਜਿਹੜੇ ਕਿਸਾਨ ਨੂੰ ਕੋਈ ਮਰਜ਼ ਪੈ ਗਈ, ਰੱਬ ਨਾ ਕਰੇ ਕਿਸੇ ਕਿਸਾਨ ਦੀ ਜਾਨ ਚਲੀ ਗਈ, ਉਹਨੂੰ ਮੁਆਵਜ਼ਾ ਕੌਣ ਦੇਊਗਾ? ਦੂਜੀ ਗੱਲ, ਜਿਹੜੇ ਮਤਲਬ ਮਾਰਕੀਟ ਕਮੇਟੀਆਂ ਰਾਹੀਂ ਅੱਜ ਜੁੜੇ ਹੋਏ ਹਾਂ ਅਸੀਂ, ਪਿੰਡਾਂ ਵਾਲੀਆਂ ਜਿੰਨੀਆਂ ਸੜਕਾਂ ਨੇ ਜਿਹੜੀਆਂ ਛੋਟੀਆਂ, ਉਹ ਮਾਰਕੀਟ ਕਮੇਟੀਆਂ ਰਾਹੀਂ ਅਸੀਂ ਬਣਾਉਂਦੇ ਹਾਂ, ਕਿਉਂਕਿ ਸਾਡੀ ਫਸਲ ਦਾ ਪੈਸਾ ਉੱਥੇ ਥੋੜ੍ਹਾ ਥੋੜ੍ਹਾ ਮਾਰਕੀਟ ਫੀਸ ਜਿਹੜੀ ਲਈ ਜਾਂਦੀ ਆ ਉਹ ਇਕੱਠੀ ਹੁੰਦੀ ਆ।
ਉਹਦੇ ਨਾਲ ਅਸੀਂ ਸੜਕਾਂ ਬਣਾਉਂਦੇ ਆ। ਜੇ ਸੈਲੋਆਂ 'ਚ ਜਾਣ ਲੱਗਾ ਸਮਾਨ, ਜਿਹੜੀਆਂ ਸਾਡੀਆਂ ਪਿੰਡਾਂ ਵਾਲੀਆਂ ਨੇ ਸੜਕਾਂ ਨੇ, ਉਹ ਤਾਂ ਟੋਏ ਬਣ ਜਾਣਗੇ, ਉਹਨਾਂ ਨੂੰ ਕੌਣ ਸਮਾਰੂਗਾ? ਕਿਉਂਕਿ ਸਰਕਾਰ ਜਿਹੜੀ ਪੰਜਾਬ ਸਰਕਾਰ ਹੈ, ਇਹਨਾਂ ਨੂੰ ਤਾਂ ਪਤਾ ਹੀ ਨਹੀਂ ਵੀ ਸੜਕਾਂ ਕਿਵੇਂ ਸਮਰਦੀਆਂ ਨੇ। ਆ ਜਿਹੜੀ ਆਪਣੀ ਭਵਾਨੀਗੜ੍ਹ ਤੋਂ ਲੈ ਕੇ ਗੋਬਿੰਦਗੜ੍ਹ ਖੰਨੇ ਵਾਲੀ ਸੜਕ ਆ, ਇਹਦਾ ਇੰਨਾ ਬੁਰਾ ਹਾਲ ਹੋ ਗਿਆ, ਮੈਨੂੰ ਇੰਝ ਲੱਗਦਾ ਵੀ ਸਰਕਾਰ ਨੂੰ ਐ ਨਹੀਂ ਪਤਾ ਲੱਗ ਰਿਹਾ ਵੀ ਇਹ ਸੜਕ ਨੂੰ ਕੌਣ ਸਮਾਰੂਗਾ, ਕੌਣ ਇਹਦਾ ਪੈਸਾ ਪਾਊਗਾ। ਜਦੋਂ ਇਲੈਕਸ਼ਨ ਦੀ ਡੇਟ ਆ ਜਾਂਦੀ ਆ, ਜਦੋਂ ਅਨਾਉਂਸਮੈਂਟ ਹੋ ਜਾਂਦੀ ਆ ਵੀ ਦਸ ਪੰਦਰਾਂ ਦਿਨਾਂ ਨੂੰ, ਵੀਹ ਦਿਨਾਂ ਨੂੰ ਇਲੈਕਸ਼ਨ ਕਰਾਵਾਂਗੇ, ਉਦੋਂ ਹੀ ਇੱਥੋਂ ਦੇ ਐਮ ਐਲ ਏ ਸਾਹਿਬ ਇੱਕ ਪੋਸਟ ਪਾ ਦਿੰਦੇ ਨੇ ਜੀ ਪੈਸਾ ਮਨਜ਼ੂਰ ਹੋ ਗਿਆ। ਜਦੋਂ ਇਲੈਕਸ਼ਨ ਦੀ ਡੇਟ ਟਲ ਜਾਂਦੀ ਆ, ਉਦੋਂ ਹੀ ਉਹ ਪੈਸਾ ਟਲ ਜਾਂਦਾ। ਪੰਦਰਾਂ ਵਾਰੀ ਇਹ ਵੀਡੀਓ ਆ ਗਈਆਂ ਵੀ ਸਰਕਾਰ ਨੇ ਪੈਸਾ ਮਨਜ਼ੂਰ ਕਰਤਾ ਜੀ, ਖਾਤਿਆਂ 'ਚ ਪੈ ਗਿਆ ਜੀ, ਉਹਦਾ ਕੰਮ ਨਹੀਂ ਹਲੇ ਚੱਲਿਆ। ਭਰਾਵੋ, ਜੇ ਆਪਾਂ ਸੈਲੋਆਂ 'ਚ ਕਣਕਾਂ ਵੇਚਣ ਲੱਗੇ, ਫਸਲ ਵੇਚਣ ਲੱਗੇ, ਸਾਡੇ ਪਿੰਡਾਂ ਵਾਲੇ ਕਿਸਾਨਾਂ ਨੂੰ ਬੇਨਤੀ ਆ, ਆਪਣੇ ਪਿੰਡਾਂ ਵਾਲੀਆਂ ਸੜਕਾਂ ਦਾ ਵੀ ਇਹੀ ਹਾਲ ਹੋ ਜਾਊਗਾ ਜਿਹੜਾ ਅੱਜ ਇਹ ਨਾਭੇ ਤੋਂ ਭਵਾਨੀਗੜ੍ਹ ਵਾਲੀ ਸੜਕ, ਗੋਬਿੰਦਗੜ੍ਹ ਵਾਲੀ ਸੜਕ ਦਾ ਹਾਲ ਆ।
ਠੀਕ ਹੈ, ਬਿਲਕੁਲ ਜੀ। ਸੋ ਭਾਰਤੀ ਕਿਸਾਨ ਯੂਨੀਅਨ ਰਾਜੇਵਾਲ ਨੇ ਜਿਹੜੇ ਸਾਈਲੋ ਪਲਾਂਟ ਲੱਗਣੇ ਨੇ ਉਹ ਮਨਜ਼ੂਰ ਨਹੀਂ ਕੀਤੇ। ਜਿਹੜਾ ਪੰਜਾਬ ਰਾਜ ਮੰਡੀ ਬੋਰਡ ਨੇ ਇੱਕ ਐਲਾਨ ਕੀਤਾ ਕਿ ਖਰੀਦ ਕੇਂਦਰਾਂ 'ਚ ਵਾਧਾ ਕੀਤਾ ਗਿਆ, ਨੌ ਜ਼ਿਲ੍ਹਿਆਂ ਦੇ ਵਿੱਚ ਨੌ ਖਰੀਦ ਕੇਂਦਰ ਬਣਾਏ ਗਏ ਨੇ, ਉਹ ਨੌ ਮਾਰਕੀਟ ਕਮੇਟੀਆਂ ਨਾਲ ਜੋੜੇ ਗਏ ਨੇ। ਸੰਗਰੂਰ, ਪਟਿਆਲਾ, ਫਰੀਦਕੋਟ, ਹੋਰ ਬਹੁਤ ਜਗ੍ਹਾ ਤੇ ਜਿਹੜੀਆਂ ਮਾਰਕੀਟ ਕਮੇਟੀਆਂ ਨੇ ਉਹਨਾਂ ਦੇ ਖਰੀਦ ਕੇਂਦਰ ਵਧਾਏ ਗਏ ਨੇ ਕਿ ਸਾਈਲੋ ਪਲਾਂਟ ਦੇ ਵਿੱਚ ਜਾ ਕੇ ਕਣਕ ਵੇਚੋ, ਉੱਥੇ ਕਿਸਾਨ ਵੇਚਣ। ਪਰ ਕਿਸਾਨਾਂ ਦਾ ਕਹਿਣਾ, ਭਾਰਤੀ ਕਿਸਾਨ ਯੂਨੀਅਨ ਰਾਜੇਵਾਲ ਗਰੁੱਪ ਦਾ ਕਹਿਣਾ ਕਿ ਜੇ ਫਸਲ ਸਰਕਾਰ ਨੇ ਸਾਈਲੋ ਪਲਾਂਟਾਂ 'ਚ ਲਗਵਾਉਣੀ ਆ ਤਾਂ ਉਹ ਪਹਿਲਾਂ ਕਿਸਾਨਾਂ ਤੋਂ ਪਿੰਡਾਂ ਦੀਆਂ ਮੰਡੀਆਂ 'ਚੋਂ ਖਰੀਦ ਕਰਨ, ਉਸ ਤੋਂ ਬਾਅਦ ਜਿੱਥੇ ਮਰਜ਼ੀ ਲਗਾਉਣ, ਚਾਹੇ ਉਹ ਸਾਈਲੋ ਪਲਾਂਟਾਂ 'ਚ ਲਗਾਉਣ, ਚਾਹੇ ਐਫ ਸੀ ਆਈ ਦੇ ਗਡਾਊਨਾਂ 'ਚ ਲਗਾਉਣ, ਕਿਤੇ ਨਾ ਕਿਤੇ ਜਿੱਥੇ ਮਰਜ਼ੀ ਪੰਜਾਬ ਸਰਕਾਰ ਲਿਜਾ ਸਕਦੀ ਆ। ਪਰ ਵੱਡੀ ਗੱਲ, ਵੱਡਾ ਸਵਾਲ ਇਹੀ ਆ ਕਿ ਹੁਣ ਕਿਸਾਨ ਕਹਿ ਰਹੇ ਨੇ ਕਿ ਸਾਨੂੰ ਸਾਈਲੋ ਪਲਾਂਟ ਪੰਜਾਬ ਦੇ ਵਿੱਚ ਨਹੀਂ ਮਨਜ਼ੂਰ, ਚਾਹੇ ਉਹ ਮਾਰਕੀਟ ਕਮੇਟੀ ਦੇ ਅੱਜ ਅੰਡਰ ਨੇ, ਕੱਲ੍ਹ ਨੂੰ ਉਹ ਮਾਰਕੀਟ ਕਮੇਟੀ ਤੋਂ ਵੀ ਵੱਖ ਹੋ ਸਕਦੇ ਨੇ, ਕਿ ਅਸੀਂ ਜਿਹੜੇ ਸਾਈਲੋ ਪਲਾਂਟਾਂ 'ਚ ਆ ਉਹਨਾਂ ਵਿੱਚ ਆਪਣੀ ਫਸਲ ਨਹੀਂ ਵੇਚਾਂਗੇ। ਕੈਮਰਾਮੈਨ ਭੀਮਾ ਪੱਟੀਵਾਲ ਨਾਲ ਅਮਨਦੀਪ ਸਿੰਘ ਮਾਝਾ, Central Punjab TV.